ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣ ਵਾਲੇ ਤੇਰੇ ਰਹੇ ਸਮਾਏ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ ਇਸ ਵਕਤ। ਸੋ ਪਾਵਨ ਪਵਿੱਤਰ ਬਾਣੀ ਦੀ ਗੁਰੂ ਗ੍ਰੰਥ ਸਾਹਿਬ ਜੀ ਜੋ ਲੜੀਵਾਰ ਸੋ ਕਥਾ ਵਿਚਾਰ ਪ੍ਰਾਰੰਭ ਹੈ। ਆਪਾਂ ਨੇ ਸਭ ਨੇ ਰਲ ਮਿਲ ਕੇ ਬਾਣੀ ਦੀ ਕਥਾ ਵਿਚਾਰ ਸਰਵਣ ਕਰਨੀ ਹੈ, ਸੋ ਲਾਹਾ ਪ੍ਰਾਪਤ ਕਰਨਾ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਵਿਚਾਰਧਾਰਾ ਨੂੰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ, ਝੁਕਾਓ ਸੀਸ।
ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ ਜੋ ਗੁਰ ਚਰਣੀ ਸਿੱਖ ਪੜਤੇ ਆ। ਸਭ ਤੋਂ ਉੱਤਮ ਕਰਮ ਉਹਨਾਂ ਗੁਰਸਿੱਖਾਂ ਦੇ ਹੈ ਜਿਹੜੇ ਗੁਰੂ ਦੇ ਪਿਆਰੇ ਸਮੇਂ ਤੋਂ ਸਮਾਂ ਕੱਢ ਕੇ ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਪਹੁੰਚਦੇ ਹੈ, ਉਹਨਾਂ ਦੇ ਉੱਤਮ ਕਰਮ ਹੈ। ਇਸੇ ਤਰ੍ਹਾਂ ਆਪ ਸੰਗਤਾਂ ਦੇ ਭਾਈ ਉੱਤਮ ਕਰਮ ਹੈਗੇ, ਜਿਹੜੀਆਂ ਸੰਗਤਾਂ ਸਮੇਂ ਤੋਂ ਸਮਾਂ ਕੱਢ ਕੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਪਹੁੰਚਦੇ ਹੋ। ਆਓ ਰਸਨਾ ਨੂੰ ਕਰ ਲਈਏ ਪਵਿੱਤਰ, ਮਨ ਬਿਰਤੀਆਂ ਨੂੰ ਕਰ ਲਈਏ ਇਕਾਗਰ। ਸੋ ਜੁੜ ਗਏ ਪਾਵਨ ਪਵਿੱਤਰ ਵਿਚਾਰਧਾਰਾ ਦੇ ਨਾਲ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਸੋ ਦਰ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਅੰਦਰ ਸੋ ਸਾਨੂੰ ਸਮਝਾਉਣਾ ਕੀਤਾ ਗਿਆ। ਪਹਿਲਾਂ ਜਪਜੀ ਸਾਹਿਬ ਜੀ ਦੇ ਪਾਠ ਦੀ ਕਥਾ ਵਿਚਾਰ ਆਪਾਂ ਸਰਵਣ ਕੀਤੀ, ਹੁਣ ਸੋ ਦਰ ਰਹਿਰਾਸ ਸਾਹਿਬ ਜੀ ਦੇ ਪਾਠ ਦੀ ਵਿਚਾਰਧਾਰਾ ਚੱਲ ਰਹੀ ਹੈ। ਹੁਣ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਆ ਆਸਾ ਮਹੱਲਾ ਪਹਿਲਾ, ਆਸਾ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਸੁਣ ਵੱਡਾ ਆਖੈ ਸਭ ਕੋਏ, ਸੁਣ ਵੱਡਾ, ਸੁਣ ਦਾ ਭਾਵ ਹੁੰਦਾ ਗਾ ਸੁਣਨਾ, ਵੱਡੇ ਦਾ ਭਾਵ ਹੁੰਦਾ ਗਾ ਬਹੁਤ ਵੱਡਾ, ਸੁਣ ਵੱਡਾ। ਵੀ ਹਰੇਕ ਮਨੁੱਖ ਆ ਜਿਹੜਾ ਇੱਕ ਦੂਜੇ ਤੋਂ ਸੁਣ ਕੇ ਇਹ ਗੱਲ ਆਖਦਾ ਹੈ ਵੀ ਸਭ ਤੇ ਵੱਡਾ ਸਤਿਗੁਰ ਨਾਨਕ, ਹਰੇਕ ਕਹਿੰਦਾ। ਪਰ ਗੱਲ ਤੇ ਇਹ ਹੈ ਜਿਵੇਂ ਇੱਕ ਵਾਰੀ ਦਾ ਸਮਾਂ ਹੈ, ਸੰਤ ਮਸਕੀਨ ਜੀ ਕਹਿੰਦੇ ਇੱਕ ਕਾਨਫਰੰਸ ਹੋਈ ਹੈ ਜਿਹਦੇ ਵਿੱਚ ਸਾਰੇ ਵਿਦਵਾਨ ਇਕੱਠੇ ਕੀਤੇ ਗਏ। ਹੁਣ ਸਾਰੇ ਜਦੋਂ ਵਿਦਵਾਨ ਇਕੱਠੇ ਕੀਤੇ ਗਏ, ਅਮਰੀਕਾ ਦੇ ਵਿੱਚ ਇਹ ਸਮਾਂ ਬਣਿਆ, ਵਿਦਵਾਨਾਂ ਨੂੰ ਸਵਾਲ ਇੱਕ ਕੀਤਾ ਗਿਆ, ਜਿਵੇਂ ਹੁਣ ਇੱਥੇ ਸਵਾਲ ਕੀਤਾ ਹੈਗਾ, ਸੁਣ ਵੱਡਾ ਆਖੈ ਸਭ ਕੋਈ, ਵੀ ਦੁਨੀਆ ਦੇ ਲੋਕ ਇੱਕ ਦੂਸਰੇ ਤੋਂ ਸੁਣ ਕੇ ਆਖਦੇ ਆ ਸਾਡਾ ਰੱਬ ਵੱਡਾ ਹੈ, ਪਰ ਦੇਖਿਆ ਕਿਸੇ ਨੇ ਨਹੀਂ, ਸੁਣਿਆ। ਸਾਡਾ ਇਤਿਹਾਸ ਕਹਿੰਦਾ, ਸਾਡੇ ਗੁਰੂ ਕਹਿੰਦੇ ਆ, ਸਾਡੇ ਇਸ ਤਰ੍ਹਾਂ। ਹੁਣ ਇਹੀ ਸਵਾਲ ਉੱਥੇ ਪਾਇਆ ਗਿਆ, ਮੁਸਲਮਾਨ ਧਰਮ ਦੇ ਵਿਦਵਾਨ, ਹਿੰਦੂ ਧਰਮ ਦੇ ਵਿਦਵਾਨ, ਈਸਾਈ ਧਰਮ ਦੇ ਵਿਦਵਾਨ ਤੇ ਸਿੱਖ ਧਰਮ ਦੇ ਵਿਦਵਾਨ ਸਾਰੇ ਇਕੱਠੇ ਹੋਏ ਆ। ਸਿੱਖ ਧਰਮ ਵੱਲੋਂ ਸੰਤ ਮਸਕੀਨ ਜੀ ਉੱਥੇ ਗਏ ਅਮਰੀਕਾ ਦੇ ਵਿੱਚ। ਤਾਂ ਹੁਣ ਉੱਥੇ ਵਿਚਾਰ ਦੇ ਵਿੱਚ ਪੁੱਛਿਆ ਗਿਆ, ਸਵਾਲ ਪਾਇਆ ਗਿਆ ਵੀ ਤੁਸੀਂ ਰੱਬ ਨੂੰ ਮੰਨਦੇ ਆ, ਔਰ ਜੇ ਤੁਸੀਂ ਰੱਬ ਨੂੰ ਮੰਨਦੇ ਆ ਤਾਂ ਰੱਬ ਤੁਸੀਂ ਕੀ ਦਿਖਾ ਸਕਦੇ ਹੋ? ਰੱਬ ਕਿੱਥੇ ਹੈ? ਕਿਹੋ ਜਿਹਾ ਰੱਬ ਹੈ? ਤਾਂ ਹੁਣ ਸਾਰਿਆਂ ਦੀ ਵਾਰੀ ਆਪੋ ਆਪਣੇ ਸਮੇਂ ਅਨੁਸਾਰ ਆਈ, ਕਿਸੇ ਤੋਂ ਕੀ ਪੂਰਾ ਸਵਾਲ ਨਹੀਂ ਦਿੱਤਾ ਗਿਆ, ਸਵਾਲ ਦਾ ਜਵਾਬ ਨਹੀਂ ਦਿੱਤਾ ਗਿਆ। ਤਾਂ ਮਸਕੀਨ ਸਾਹਿਬ ਜੀ ਦੀ ਵਾਰੀ ਆਈ ਤੇ ਮਸਕੀਨ ਸਾਹਿਬ ਜੀ ਨੇ ਫਿਰ ਆਖਿਆ, ਜਿਹੜਾ ਜੱਜ ਬੈਠਾ ਸਾਹਮਣੇ ਸਵਾਲ ਕਰਦਾ ਹੈ, ਉਸ ਜੱਜ ਨੂੰ ਪੁੱਛਿਆ ਗਿਆ। ਉਹਨੇ ਸਵਾਲ ਕੀਤਾ, ਪਰ ਉਹਦੇ ਸਵਾਲ ਦਾ ਉਲਟ ਜਵਾਬ ਮਸਕੀਨ ਸਾਹਿਬ ਜੀ ਨੇ ਉਹਨੂੰ ਸਵਾਲ ਕਰ ਦਿੱਤਾ ਵੀ ਤੇਰੇ ਸਵਾਲ ਦਾ ਜਵਾਬ ਬਾਅਦ ਦੇ ਵਿੱਚ ਦੇਵਾਂਗਾ, ਪਰ ਮੇਰੇ ਸਵਾਲ ਦਾ ਪਹਿਲਾਂ ਤੂੰ ਜਵਾਬ ਦੇ। ਜੱਜ ਸਾਹਿਬ ਨੂੰ ਆਖਦਾ ਮਸਕੀਨ ਸਾਹਿਬ ਜੀ ਕਹਿੰਦੇ ਵੀ ਤੁਸੀਂ ਇਹ ਦੱਸੋ, ਤੁਸੀਂ ਸਵਾਲ ਕਰ ਦਿੱਤਾ ਵੀ ਤੁਸੀਂ ਰੱਬ ਨੂੰ ਮੰਨਦੇ ਹੋ, ਤਾਂ ਮੈਂ ਤੁਹਾਨੂੰ ਕਿਹਾ ਵੀ ਮੰਨਦਾ ਹਾਂ। ਦੂਸਰਾ ਸਵਾਲ ਤੁਸੀਂ ਕੀਤਾ ਗਿਆ ਕਿ ਰੱਬ ਕਿੱਥੇ ਹੈ, ਕੀ ਤੁਸੀਂ ਰੱਬ ਨੂੰ ਦੇਖਿਆ? ਤਾਂ ਇਹਦਾ ਜਵਾਬ ਵੀ ਮੈਂ ਦੇਵਾਂਗਾ, ਮੈਂ ਦੇਖਿਆ। ਤਾਂ ਹੁਣ ਮੇਰੇ ਸਵਾਲ ਦਾ ਤੁਸੀਂ ਜਵਾਬ ਦਿਓ, ਫਿਰ ਮੈਂ ਤੁਹਾਡੇ ਸਵਾਲ ਦਾ ਜਵਾਬ ਇਸੇ ਤਰ੍ਹਾਂ ਮੈਂ ਦੇਵਾਂਗਾ। ਜੱਜ ਸਾਹਿਬ ਨੇ ਆਖਿਆ ਵੀ ਦੱਸੋ। ਹੁਣ ਮਸਕੀਨ ਸਾਹਿਬ ਜੀ ਕਹਿੰਦੇ ਵੀ ਮੈਨੂੰ ਤੁਸੀਂ ਇਹ ਦੱਸੋ, ਕੀ ਤੁਹਾਡੇ ਮਾਂ-ਬਾਪ ਹੈ?
ਉਹ ਆਖਦੇ, ਕਹਿੰਦੇ ਹੈਗੇ। ਕਹਿੰਦੇ ਜੇ ਤੁਹਾਡੇ ਮਾਂ ਬਾਪ ਹੈ, ਠੀਕ ਹੈ, ਅੱਛੀ ਬਾਤ ਹੈ, ਕੀ ਤੁਹਾਨੂੰ ਇਸ ਗੱਲ ਦਾ ਪਤਾ ਵੀ ਤੁਹਾਡਾ ਬਾਪ ਕੌਣ ਹੈ? ਉਹ ਕਹਿੰਦੇ ਵੀ ਸਾਨੂੰ ਪਤਾ ਹੈ, ਮੇਰਾ ਬਾਪ ਹੈ ਜਿਹੜਾ ਮੈਨੂੰ ਪਾਲਣ ਪੋਸ਼ਣ ਵਾਲਾ, ਮੇਰੀ ਮਾਂ ਜਨਮ ਦੇਣ ਵਾਲੀ, ਮੈਨੂੰ ਪਤਾ ਹੀ ਆ, ਹਰ ਇੱਕ ਨੂੰ ਪਤਾ ਹੁੰਦਾ ਮੇਰਾ ਬਾਪ ਕੌਣ ਹੈ। ਨਹੀਂ, ਮੈਂ ਤੁਹਾਨੂੰ ਪੁੱਛਦਾ ਗਾ। ਹਾਂ, ਮੈਨੂੰ ਪਤਾ ਹੈਗਾ। ਕੀ ਤੈਨੂੰ ਪੱਕਾ ਪਤਾ ਹੈਗਾ ਵੀ ਇਹ ਤੇਰਾ ਬਾਪ ਹੈ ਜਿਸ ਨੂੰ ਤੂੰ ਬਾਪ ਮੰਨਦਾ ਹੈ? ਤੈਨੂੰ ਪੂਰਾ ਹੰਡਰਡ ਪਰਸੈਂਟ, ਸੌ ਪਰਸੈਂਟ ਤੈਨੂੰ ਵਿਸ਼ਵਾਸ ਹੈ ਵੀ ਤੇਰਾ ਇਹ ਬਾਪ ਹੈਗਾ? ਹੁਣ ਉਹ ਜੱਜ ਸਾਹਿਬ ਕਹਿੰਦਾ ਵੀ ਤੁਸੀਂ ਸਵਾਲ ਕਿੱਦਾਂ ਦੇ ਪਾਉਣੇ? ਉਹ ਕਹਿੰਦੇ ਵੀ ਸਵਾਲ ਤੁਹਾਨੂੰ ਰੱਬ ਨੂੰ ਦੇਖਣ ਦੇ ਪਾਉਣਾ ਗਾ। ਰੱਬ ਰੱਬ ਜਿਹੜਾ ਹੈ ਨਾ, ਤੁਸੀਂ ਕਹਿੰਦੇ ਵੀ ਹੈ ਨਹੀਂ, ਰੱਬ ਦਿਖਾਓ ਕਿੱਥੇ ਹੈ, ਤੁਹਾਨੂੰ ਦਿਖਾਵਾਂਗੇ। ਤਾਂ ਉਹ ਆਖਦਾ ਵੀ ਹਾਂ, ਮੈਨੂੰ ਪੂਰਾ ਵਿਸ਼ਵਾਸ ਹੈ, ਯਕੀਨ ਹੈ ਮੇਰਾ ਇਹ ਬਾਪ ਹੈ। ਮਸਕੀਨ ਸਾਹਿਬ ਕਹਿੰਦੇ ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਸੌ ਪਰਸੈਂਟ ਨਹੀਂ ਮੰਨਦੇ ਵੀ ਤੁਹਾਡਾ ਇਹ ਬਾਪ ਹੈਗਾ ਜਿਹਨੂੰ ਤੁਸੀਂ ਕਹਿੰਦੇ ਹੋ ਤੁਹਾਡਾ ਬਾਪੂ ਹੈ। ਕਮਾਲ ਹੋ ਗਈ, ਇਹ ਗੱਲ ਕਿੱਧਰ ਨੂੰ ਚਲੀ ਗਈ? ਮਸਕੀਨ ਸਾਹਿਬ ਜੀ ਕਹਿੰਦੇ ਜੇ ਸਾਡੇ ਸਵਾਲ ਦਾ ਜਵਾਬ ਦੇ ਦੇਵੋਗੇ ਤਾਂ ਅਸੀਂ ਤੁਹਾਡੇ ਸਵਾਲ ਦਾ ਜਵਾਬ ਤਿਆਰ ਕਰੀ ਬੈਠੇ ਹਾਂ, ਦੇ ਦੇਵਾਂਗੇ। ਹੁਣ ਜੱਜ ਸਾਹਿਬ ਜਿਹੜਾ ਸਵਾਲ ਪਾਉਣ ਵਾਲਾ ਉਲਝ ਗਿਆ ਵੀ ਮੈਂ ਹੁਣ ਇਹ ਕੀ ਜਵਾਬ ਦੇਵਾਂ। ਮਸਕੀਨ ਸਾਹਿਬ ਜੀ ਕਹਿੰਦੇ ਵੀ ਮੈਂ ਹੰਡਰਡ ਪਰਸੈਂਟ ਇਹ ਆਖਦਾ ਵੀ ਜਿਹਨੂੰ ਤੂੰ ਆਪਣਾ ਬਾਪੂ ਕਹਿਣਾ ਉਹ ਤੇਰਾ ਬਾਪੂ, ਮੈਂ ਨਹੀਂ ਕਹਿ ਸਕਦਾ ਵੀ ਤੇਰਾ ਅਸਲੀ ਬਾਪੂ ਹੈ। ਹੁਣ ਜੱਜ ਸਾਹਿਬ ਕਹਿੰਦੇ ਵੀ ਮੇਰੇ ਸਵਾਲ ਦਾ ਫਿਰ ਤੁਸੀਂ ਜਵਾਬ ਦਿਓ ਵੀ ਕਿਉਂ, ਇਹ ਕਾਰਨ ਕੀ ਹੈ, ਤੁਸੀਂ ਕਿਉਂ ਨਹੀਂ ਮੰਨਦੇ? ਮਸਕੀਨ ਸਾਹਿਬ ਕਹਿੰਦੇ ਜਿਵੇਂ ਤੁਸੀਂ ਆਖਦੇ ਆ ਵੀ ਮੇਰਾ ਬਾਪੂ ਹੈ, ਤੁਹਾਨੂੰ ਯਕੀਨ ਕਿਹਨੇ ਦਵਾਇਆ ਗਿਆ ਇਸ ਗੱਲ ਦਾ? ਕਿਹਨੇ ਤੁਹਾਨੂੰ ਦੱਸਿਆ ਗਿਆ ਵੀ ਤੁਹਾਡਾ ਬਾਪ ਹੈ? ਤੇ ਹੁਣ ਜੱਜ ਸਾਹਿਬ ਕਹਿੰਦੇ ਵੀ ਇਹ ਮੈਨੂੰ ਦੱਸਿਆ ਮੇਰੀ ਮਾਂ ਨੇ, ਜਿਹਨੇ ਜਨਮ ਦਿੱਤਾ ਮੈਨੂੰ। ਤੁਹਾਡੀ ਮਾਂ ਨੇ ਜਿੱਧਰ ਉਂਗਲ ਕਰ ਦਿੱਤੀ ਵੀ ਆਹ ਤੁਹਾਡਾ ਬਾਪੂ ਹੈ, ਆਹ ਤੁਹਾਡਾ ਮਾਮਾ ਗਾ, ਆਹ ਤੁਹਾਡਾ ਚਾਚਾ, ਆਹ ਤੁਹਾਡਾ ਤਾਇਆ, ਆਹ ਤੁਹਾਡਾ ਕੋਈ ਵੀ ਰਿਸ਼ਤਾ ਨਾਤਾ, ਜਿੱਧਰ ਤੁਹਾਡੀ ਮਾਂ ਨੇ ਉਂਗਲ ਕਰ ਦਿੱਤੀ ਉਧਰ ਤੁਸੀਂ ਮੰਨ ਲਿਆ, ਯਕੀਨ ਕਰ ਲਿਆ ਮਾਂ ਦੇ ਬਚਨਾਂ ਤੇ। ਮਾਂ ਦਾ ਬਚਨ ਮੰਨਣਾ ਚਾਹੀਦਾ, ਜੋ ਮਾਂ ਨੇ ਕਿਹਾ ਮੰਨਣਾ ਪਊਗਾ।
ਪਰ ਤੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਨਾ, ਇਹ ਤਾਂ ਤੇਰੀ ਮਾਂ ਨੂੰ ਪਤਾ ਹੈ। ਤੇਰੀ ਮਾਂ ਨੂੰ ਪਤਾ ਵੀ ਤੇਰਾ ਬਾਪ ਕੌਣ ਹੈ, ਇਹੀ ਹੈ ਜਾਂ ਕੋਈ ਹੋਰ ਹੈ, ਇਹ ਤਾਂ ਤੇਰੀ ਮਾਂ ਨੂੰ ਪਤਾ ਹੈ, ਤੈਨੂੰ ਨਹੀਂ ਪਤਾ। ਤੇਰੀ ਮਾਂ ਨੇ ਜਿਹਨੂੰ ਕਹਿ ਦਿੱਤਾ ਵੀ ਪੁੱਤ ਆਹ ਤੇਰਾ ਬਾਪ ਹੈ, ਬਸ ਤੂੰ ਉਹਨੂੰ ਮੰਨ ਲਿਆ, ਉਹਦੇ ਤੋਂ ਯਕੀਨ ਕਰ ਲਿਆ। ਜੱਜ ਸਾਹਿਬ ਕਹਿੰਦਾ ਹਾਂ ਠੀਕ ਹੈ। ਕਹਿੰਦੇ ਫਿਰ ਐਵੇਂ ਜਿਵੇਂ ਤੂੰ ਆਖਦਾ ਵੀ ਰੱਬ ਕਿੱਥੇ ਹੈ ਤੇ ਕੌਣ ਦੱਸ ਸਕਦਾ ਹੈ, ਰੱਬ ਹੈ ਜਿਹੜਾ ਅਨੁਭਵ ਦੁਆਰਾ, ਵਿਸ਼ਵਾਸ ਦੁਆਰਾ ਮੰਨਿਆ ਜਾਂਦਾ, ਦੇਖਿਆ ਜਾਂਦਾ। ਔਰ ਦੂਸਰੇ ਨੰਬਰ ਤੇ ਜੇ ਤੈਨੂੰ ਤੇਰੀ ਮਾਂ ਨੇ ਉਂਗਲ ਕਰਕੇ ਕਹਿ ਦਿੱਤਾ ਵੀ ਤੇਰਾ ਬਾਪ ਇਹ ਹੈ ਸੌ ਪਰਸੈਂਟ, ਤਾਂ ਸਾਨੂੰ ਵੀ ਸਾਡੇ ਦਸ ਪਾਤਸ਼ਾਹੀਆਂ ਨੇ ਉਂਗਲ ਕਰਕੇ ਕਹਿ ਦਿੱਤਾ ਵੀ ਤੁਹਾਡਾ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਹੈ, ਇਹ ਰੱਬ ਹੈ। ਇਹਨੂੰ ਤੁਸੀਂ ਗੁਰੂ ਮੰਨਣਾ, ਹਾਜ਼ਰ ਨਾਜ਼ਰ ਮੰਨਣਾ, ਸ਼ਬਦ ਗੁਰੂ ਮੰਨਣਾ, ਔਰ ਗਿਆਰ੍ਹਵੀਂ ਜੋਤ ਹੈ ਦਸੇ ਪਾਤਸ਼ਾਹੀਆਂ ਦੀ। ਸਾਡੇ ਦਸੇ ਪਾਤਸ਼ਾਹੀਆਂ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਇਹ ਉਂਗਲ ਕੀਤੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਤੂੰ ਮੰਨ ਲਿਆ ਨਾ ਮੇਰਾ ਬਾਪ ਹੈ, ਤਾਂ ਅਸੀਂ ਵੀ ਵਿਸ਼ਵਾਸ ਕਰ ਲਿਆ ਵੀ ਸਾਡੇ ਗੁਰੂ ਨੇ ਕਿਹਾ ਸਭ ਸਿੱਖਨ ਕੋ ਹੁਕਮ ਹੈ, ਵੀ ਹੁਕਮ ਕਰ ਦਿੱਤਾ ਗੁਰੂ ਮਾਨਿਓ ਗ੍ਰੰਥ। ਪੁੱਤਰ ਤੁਹਾਡਾ ਬਾਪੂ ਅੱਜ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਇਹ ਰੱਬ ਹੈ। ਇਹਦੇ ਵਿੱਚੋਂ ਅਸੀਂ ਰੱਬ ਦੇਖਦੇ ਹਾਂ, ਬਾਣੀ ਨੂੰ ਪੜ੍ਹਦੇ ਆਂਗੇ। ਸਾਡੇ ਪਿਤਾ ਜੀ, ਸਾਡੇ ਗੁਰੂ ਜੀ, ਸਾਡੇ ਬਾਪੂ ਜੀ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਸਾਡੇ ਸਵਾਲਾਂ ਦਾ ਜਵਾਬ ਦਿੰਦੇ ਹੈਗੇ, ਸਾਨੂੰ ਸਿੱਖਿਆ ਦਿੰਦੇ ਆ, ਸਾਨੂੰ ਕਰੇ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ। ਸਾਨੂੰ ਝਿੜਕਦੇ ਵੀ ਹੈ ਤੇ ਸਾਨੂੰ ਉਪਦੇਸ਼ ਵੀ ਦਿੰਦੇ ਆ ਕਿ ਗਿਆਨ ਵੀ ਦਿੰਦੇ ਆ ਤੇ ਗਲ ਦੇ ਨਾਲ ਵੀ ਲਾਉਂਦੇ ਆ, ਪਿਆਰ ਵੀ ਦਿੰਦੇ ਆ, ਤੇ ਨਾਲ ਇਹ ਵੀ ਆਖਦੇ ਆ ਆਗੈ ਸਮਝ ਚੱਲੋ ਨੰਦ ਲਾਲਾ ਪਾਛਾ ਸੋ ਬੀਤੀ ਸੋ ਬੀਤੀ। ਪਿੱਛੇ ਜੋ ਵੀ ਕੁਝ ਬੀਤ ਗਿਆ ਪੁੱਤਰ ਜੀ, ਅੱਗੇ ਸਮਝ ਕੇ ਚੱਲਣਾਗਾ ਜਿਵੇਂ ਸਮਾਂ ਅੱਗੇ ਆ ਰਿਹਾ ਹੈ, ਉਹ ਆਪਣੀ ਸਮਝ ਨਾਲ ਚੱਲਣਾ, ਪਿੱਛੇ ਜੋ ਵੀ ਗਲਤੀਆਂ ਹੋ ਗਈਆਂ ਠੀਕ ਹੈ। ਸਾਨੂੰ ਤਾਂ ਇਹ ਸਮਝਾਉਂਦੇ ਆ ਸਾਡੇ ਗੁਰੂ ਜੀ, ਹਾਜ਼ਰ ਨਾਜ਼ਰ ਜਿੰਦੇ ਜਾਗਦੇ ਆ। ਜੋ ਪਾਥਰ ਕੋ ਕਹਤੇ ਦੇਵ, ਜਿਹੜੇ ਪੱਥਰ ਨੂੰ ਦੇਵਤਾ ਮੰਨਦੇ ਆ, ਸੋ ਦੇਹੀ, ਉਹਨਾਂ ਦਾ ਜਿਹੜਾ ਸੇਵਾ ਕੀਤੀ ਹੋਈ ਉਹਨਾਂ ਦੀ ਵਿਅਰਥ ਹੈ। ਠਾਕਰ ਹਮਰਾ ਸਦ ਬੁਲੰਤਾ ਸਰਬ ਜੀ ਕੋ ਦਾਨ ਦਿੱਤਾ।
ਤੇ ਮੇਰਾ ਸਤਿਗੁਰੂ ਹੈ ਜਿਹੜਾ, ਉਹ ਸਦਾ ਹੀ ਹਾਜ਼ਰ ਨਾਜ਼ਰ ਹੈ, ਜੀਂਦਾ ਜਾਗਦਾ, ਸਰਬ ਜੀਆ ਕੋ ਦਾਨ ਦੇਤਾ, ਸਾਰਿਆਂ ਨੂੰ ਦਾਨ ਦਿੰਦਾ, ਉਹ ਦਾਤਾਂ ਦਿੰਦਾ ਹੈਗਾ, ਹਾਜ਼ਰ ਨਾਜ਼ਰ ਹੈ। ਠਾਕਰ ਹਮਰਾ ਸਦ ਬੁਲੰਤਾ, ਮੇਰਾ ਸਤਿਗੁਰੂ ਸਦਾ ਹੀ ਬੋਲਦਾ। ਤੁਸੀਂ ਆਖਦੇ ਰੱਬ ਕਿੱਥੇ ਆ, ਤੁਹਾਨੂੰ ਰੱਬ ਦਿਖਾਉਣੇ ਅਸੀਂ, ਇੱਥੇ ਰੱਬ ਹੈ। ਤੇ ਉੱਥੇ ਫਿਰ ਗੁਰੂ ਪਿਆਰਿਓ ਸਾਰੇ ਧਰਮਾਂ ਦੇ ਵਿਦਵਾਨ ਇਕੱਠੇ ਹੋਏ ਵੀ ਕਿਸੇ ਨੂੰ ਸਵਾਲ ਦਾ ਕੋਈ ਜੱਜ ਸਾਹਿਬ ਦੇ ਜਵਾਬ ਨਹੀਂ ਆਇਆ। ਇੱਥੇ ਮਸਕੀਨ ਸਾਹਿਬ ਜੀ ਨੇ ਜਵਾਬ ਵੀ ਦੇ ਦਿੱਤਾ, ਰੱਬ ਵੀ ਦਿਖਾ ਦਿੱਤਾ ਹਾਜ਼ਰ ਨਾਜ਼ਰ, ਤੇ ਨਾਲ ਜੱਜ ਸਾਹਿਬ ਨੂੰ ਫਸਾ ਲਿਆ ਸਵਾਲ ਦੇ ਵਿੱਚ। ਉਹਨੂੰ ਵੀ ਉਲਝਣ ਤਾਨੀ ਚ ਪਾ ਦਿੱਤਾ ਵੀ ਇਹ ਕਿੱਧਰ ਨੂੰ ਗਈ ਗੱਲ, ਮੈਂ ਸਵਾਲ ਪਾਉਣ ਵਾਲਾ ਸੀ ਤੇ ਮੈਨੂੰ ਹੀ ਇਹਨੇ ਫਸਾ ਲਿਆ। ਫਿਰ ਉਹ ਗੱਲ ਹੋ ਗਈ ਜਿਵੇਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਪਾਂਧਾ ਦੇ ਕੋਲ ਪੜ੍ਹਨ ਦੇ ਵਾਸਤੇ ਭੇਜਿਆ ਸੀ, ਪ੍ਰਹਿਲਾਦ ਜੀ ਨੂੰ ਪੜ੍ਹਨ ਦੇ ਵਾਸਤੇ ਭੇਜਿਆ ਸੀ, ਤੇ ਪ੍ਰਹਿਲਾਦ ਜੀ ਨੇ ਵੀ ਇੱਕੋ ਹੀ ਗੱਲ ਆਖੀ ਸੀ ਪਾਂਧੇ ਨੂੰ, ਪ੍ਰਹਿਲਾਦ ਪਠਾਏ ਪੜ੍ਹਨ ਸਾਲ, ਪੜ੍ਹਨ ਦੇ ਵਾਸਤੇ ਭੇਜੇ ਪਾਠਸ਼ਾਲਾ ਦੇ ਵਿੱਚ, ਤੇ ਆਖਿਆ ਮੇਰਾ ਇਹ ਕੰਮ ਨਹੀਂ ਹੈ, ਮੇਰੀ ਪਟੀਆ ਲਿਖ ਦਿਓ ਸ੍ਰੀ ਗੋਪਾਲ। ਆ ਜਿਹੜੀਆਂ ਗੱਲਾਂ ਤੁਸੀਂ ਸੁਣਾਉਣੇ ਹੋ ਪਾਂਧਾ ਜੀ, ਇਹ ਮੈਨੂੰ ਨਹੀਂ ਗੱਲਾਂ ਆਉਂਦੀਆਂ, ਇਹ ਫਜ਼ੂਲ ਗੱਲਾਂ ਗੀਆਂ। ਇੱਥੇ ਮੇਰੀ ਪਟੀਆ, ਪਟੀਆ ਦਾ ਭਾਵ ਹੁੰਦਾ ਫੱਟੀ। ਤੁਸੀਂ ਪੜ੍ਹੇ ਲਿਖੇ ਹੋ, ਅਸੀਂ ਵੀ ਉਸ ਸਕੂਲ 'ਚ ਪੜ੍ਹੇ ਆ, ਜਿਹੜੇ ਸਮੇਂ ਤੇ ਆਪਾਂ ਪੜ੍ਹੇ ਆ ਉਦੋਂ ਫੱਟੀਆਂ ਲਿਖੀਆਂ ਜਾਂਦੀਆਂ ਸੀਗੀਆਂ ਗਾਜਨੀ ਦੇ ਨਾਲ ਲਿਖ ਕੇ ਉਹਨਾਂ ਨੂੰ ਪੋਚ ਕੇ। ਤਾਂ ਹੁਣ ਉਹ ਫੱਟੀ ਦੇ ਉੱਪਰ ਆਖਿਆ ਇਹਦੇ ਉੱਪਰ ਗੋਪਾਲ ਦਾ ਨਾਮ ਲਿਖਾਓ। ਇਵੇਂ ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਪਾਂਧੇ ਨੂੰ ਵੀ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਤੁਸੀਂ ਮੈਨੂੰ ਪ੍ਰਮਾਤਮਾ ਦਾ ਨਾਮ ਲਿਖਾਓ, ਵਾਹਿਗੁਰੂ ਦਾ ਨਾਮ ਲਿਖਾਓ, ਮੈਨੂੰ ਆ ਗੱਲਾਂ ਦਾ ਨਹੀਂ ਪਤਾ। ਇਵੇਂ ਜਿਵੇਂ ਪੰਡਤ ਜੀ ਨੂੰ ਆਖਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਕਤ, ਨਾਇਓ ਟੁੱਟੈ ਨਾ ਮਲ ਲੱਗੈ ਨਾਇਓ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜਿਨ ਗਲ ਪੱਲੇ ਪਾਏ। ਤਾਂ ਕੀ ਆਖਿਆ ਵੀ ਆਹ ਜਨੇਊ ਹੈ ਨਾ ਜਿਹੜਾ ਤੁਸੀਂ ਇਹ ਮੇਰੇ ਗਲ ਦੇ ਵਿੱਚ ਪਾਉਣ ਨੂੰ ਫਿਰਦੇ ਹੋ, ਇਹ ਜਨੇਊ ਮੈਂ ਕਿਹੜੇ ਹਿਸਾਬ ਨਾਲ ਪਾ ਲਵਾਂ? ਇਹ ਧਾਗੇ ਦਾ ਜਨੇਊ ਹੈ, ਇਹ ਮੈਲਾ ਵੀ ਹੋ ਜਾਵੇਗਾ, ਮੈਲਾ ਹੋ ਗਿਆ ਇਹ ਮੈਲਾ ਹੋ ਕੇ ਟੁੱਟ ਜਾਵੇਗਾ। ਏਦਾਂ ਦੀ ਫਿਰ ਮੈਨੂੰ ਜਨੇਊ ਦੀ ਲੋੜ ਨਹੀਂ। ਦਇਆ ਕਪਾਹ, ਕਹਿੰਦੇ ਦਇਆ ਰੂਪੀ ਕਪਾਹ ਬਣਾਓ। ਇਹ ਕਪਾਹ ਤੋਂ ਬਣਿਆ ਹੋਇਆ ਨਾ ਧਾਗਾ, ਦਇਆ ਰੂਪੀ ਕਪਾਹ ਹੋਣੀ ਚਾਹੀਦੀ ਹੈ ਤੁਹਾਡੇ ਅੰਦਰ, ਦਇਆ ਤੁਹਾਡੇ ਅੰਦਰ, ਇਨਸਾਨੀਅਤ ਤੁਹਾਡੇ ਅੰਦਰ, ਧਰਮ ਹੋਣਾ ਚਾਹੀਦਾ ਹੈਗਾ। ਪੰਡਤ ਜੀ, ਝੂਠ ਨਾ ਬੋਲ ਪਾਂਡੇ, ਸੱਚ ਕਹੀਐ। ਸੱਚ ਦੇ ਮਾਰਗ ਦੇ ਉੱਪਰ ਚੱਲੋ, ਸੱਚ ਦੀ ਬਾਤ ਕਹੋ, ਐ ਨਹੀਂ ਇਹ ਠੀਕ ਹੁੰਦਾ। ਜਿਵੇਂ ਹੁਣ ਇਹੀ ਗੱਲ ਸਾਡੇ ਤੇ ਢੁਕਦੀ ਹੈ ਸਿੱਖਾਂ ਤੇ ਵੀ ਕੱਲਾ ਭਾਈ ਗਾਤਰਾ ਪਾਉਣ ਦੇ ਨਾਲ ਗੱਲ ਨਹੀਂ ਬਣਦੀ। ਪਾਤਸ਼ਾਹ ਜੀ ਕਹਿੰਦੇ ਝੂਠ ਤੋਂ ਬਚੋ। ਜੇ ਅਸੀਂ ਝੂਠ ਬੋਲੀ ਜਾਂਦੇ ਹਾਂ ਤਾਂ ਗਾਤਰਾ ਪਾਉਣ ਦਾ ਕੋਈ ਫਾਇਦਾ ਨਹੀਂ ਹੈ। ਜੇ ਅਸੀਂ ਸੱਚ ਨਹੀਂ ਸੁਣ ਸਕਦੇ, ਸੱਚ ਨਹੀਂ ਬੋਲ ਸਕਦੇ, ਕੋਈ ਫਾਇਦਾ ਨਹੀਂ ਗਾਤਰਾ ਪਾਉਣ ਦਾ। ਜੇ ਅਸੀਂ ਨਿੰਦਿਆ ਕਰਨੀ ਛੱਡ ਨਹੀਂ ਸਕਦੇ, ਸੁਣਨੀ ਛੱਡ ਨਹੀਂ ਸਕਦੇ, ਤਾਂ ਕੋਈ ਫਾਇਦਾ ਨਹੀਂ ਹੈ। ਅਸੀਂ ਗੁਰੂ ਪਿਆਰੋ ਬੇਈਮਾਨੀ, ਠੱਗੀ, ਚੋਰੀ ਕਰਨੀ ਛੱਡ ਨਹੀਂ ਸਕਦੇ, ਗਾਤਰਾ ਪਾਉਣ ਦੀ ਕੋਈ ਲੋੜ ਨਹੀਂ ਹੈ, ਕੋਈ ਫਾਇਦਾ ਨਹੀਂ ਹੈ। ਤਾਂ ਪਾਤਸ਼ਾਹ ਜੀ ਕਹਿੰਦੇ ਭਾਈ ਜੇ ਤੁਸੀਂ ਸੱਚ ਦੇ ਮਾਰਗ ਦੇ ਉੱਪਰ ਚੱਲੋਗੇ, ਇਮਾਨਦਾਰੀ ਦੇ ਵਿੱਚ ਰਹੋਗੇ, ਆਪਣੀ ਦਸਾਂ ਨੌਆਂ ਦੀ ਇਮਾਨਦਾਰੀ ਦੇ ਨਾਲ ਕਿਰਤ ਕਰੋਗੇ, ਝੂਠ ਨਹੀਂ ਬੋਲੋਗੇ, ਸੱਚ ਦੇ ਮਾਰਗ ਦੇ ਉੱਪਰ ਚੱਲੋਗੇ, ਤਾਂ ਤੁਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸੱਚੇ ਸਿੱਖ ਹੋ ਤੇ ਨਹੀਂ ਸਿੱਖ ਨਹੀਂ ਹੈ। ਜਿਵੇਂ ਪੰਡਤ ਨੂੰ ਕਿਹਾ ਵੀ ਆਹ ਧਾਗੇ ਦਾ ਜਨੇਊ ਪਾਉਣ ਦੇ ਨਾਲ ਸੱਚਾ ਪੰਡਤ ਨਹੀਂ ਕੋਈ ਬਣ ਜਾਂਦਾ, ਐਵੇਂ ਜਿਵੇਂ ਸਿੱਖ ਵੀ ਇਕੱਲਾ ਗਾਤਰਾ ਪਾਉਣ ਦੇ ਨਾਲ ਨਹੀਂ ਬਣ ਜਾਂਦਾ। ਸਿੱਖ ਨੂੰ ਬਵੰਜਾ ਬਚਨ ਜੋ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ, ਉਹ ਬਵੰਜਾ ਬਚਨਾਂ ਦੇ ਉੱਪਰ ਚੱਲਣਾ ਪਊਗਾ, ਫੇਰ ਗੁਰੂ ਦਾ ਸਿੱਖ ਅਖਵਾ ਸਕਦਾ ਹੈ। ਤੇ ਜੇ ਬਵੰਜਾ ਬਚਨਾਂ ਦੇ ਉੱਪਰ ਨਹੀਂ ਚੱਲਦੇ ਤਾਂ ਗੁਰੂ ਦੇ ਸਿੱਖ ਨਹੀਂ ਅਸੀਂ ਅਖਵਾ ਸਕਦੇ। ਅਸੀਂ ਗੁਰੂ ਪਿਆਰਿਓ ਬਵੰਜਾ ਤਾਂ ਬਹੁਤ ਹੈ, ਬਵੰਜਾ ਦੇ ਵਿੱਚੋਂ ਪੰਜ ਚਾਰ ਦੇ ਉੱਪਰ ਹੀ ਚੱਲ ਪਈਏ, ਇਹੀ ਬਹੁਤ ਹੈ। ਚੱਲ ਗਏ ਤਾਂ ਸਹੀ ਨਾ, ਅਸੀਂ ਤਾਂ ਪੰਜਾਂ ਚਾਰਾਂ ਤੇ ਵੀ ਨਹੀਂ ਚੱਲਦੇ। ਸਾਰੀਆਂ ਗੱਲਾਂ ਉਲਟ ਚੱਲ ਰਹੀਆਂ ਸਾਡੀਆਂ, ਵਿੱਚ ਹੀ ਮੈਂ ਆ ਗਿਆ, ਆਪਾਂ ਸਾਰੇ ਹੀ ਆਗੇ। ਇਹ ਨਾ ਕਹੋ ਵੀ ਸਾਨੂੰ ਕਹੀ ਜਾਂਦੇ ਆ, ਅਸੀਂ ਮੈਂ ਵੀ ਵਿੱਚ ਹੀ ਆਂਗਾ। ਇਸ ਕਰਕੇ ਆਪਾਂ ਭਾਈ ਸਾਰੇ ਗੁਰੂ ਸਾਹਿਬ ਜੀ ਤੋਂ ਡਰ ਕੇ ਉਹਨਾਂ ਬਵੰਜਾ ਬਚਨਾਂ ਦਾ ਪਾਲਣ ਕਰੀਏ ਤਾਂ ਮੇਰੇ ਸਤਿਗੁਰੂ ਜੀ ਸਾਡੇ ਤੇ ਜ਼ਰੂਰ ਖੁਸ਼ ਹੋਣਗੇ। ਤਾਂ ਦਇਆ ਕਪਾਹ ਸੰਤੋਖ ਸੋਧ ਜਤ ਗੰਢੀ ਸੱਤ ਬਟ, ਆ ਗੰਢਾਂ ਦਿੱਤੀਆਂ ਨਾ ਤੂੰ ਜਿਹਨੇ ਉਹਨੂੰ ਜਤ ਤੇ ਸੱਤ ਦੀਆਂ ਗੰਢਾਂ ਦਿਓ ਪੰਡਤ ਜੀ, ਜਤ ਗੰਢੀ ਸੱਤ ਵੱਟ, ਆ ਸੱਤ ਵਾਰੀ ਸੱਤ ਗੰਢਾਂ ਦਿੱਤੀਆਂ ਨਾ, ਇਹ ਵੱਟ ਜਿਹੜਾ ਦਿੱਤਾ ਗਿਆ ਇਹ ਸੱਤ ਤੇ ਸੰਤੋਖ ਦਾ, ਬਿਨਾਂ ਸੰਤੋਖ ਨਹੀਂ ਕੋਈ ਰੱਜੈ, ਸੰਤੋਖ ਤੋਂ ਬਿਨਾਂ ਰੱਜਦਾ ਨਹੀਂ। ਇਹ ਸੰਤੋਖ ਕਿੱਥੋਂ ਮਿਲੂਗਾ? ਅਕਾਲ ਪੁਰਖ ਵਾਹਿਗੁਰੂ ਤੋਂ।
ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਕਤ। ਪੰਡਤ ਜੀ, ਇਹੋ ਜਿਹਾ ਜਨੇਊ ਮੇਰੇ ਪਾਓ, ਨਾ ਉਹ ਟੁੱਟੈ ਨਾ ਮਲ ਲੱਗੈ, ਨਾ ਉਹ ਟੁੱਟੇ ਤੇ ਨਾ ਹੀ ਉਹਨੂੰ ਮੈਲ ਲੱਗੇ, ਨਾ ਉਹ ਜਲੈ ਨਾ ਜਾਏ। ਇਹ ਤਾਂ ਜਨੇਊ ਜਲ ਜਾਂਦਾ, ਗਾਤਰਾ ਵੀ ਸਾਡਾ ਜਲ ਜਾਂਦਾ ਹੈਗਾ। ਗਾਤਰਾ ਮੈਲਾ ਹੋ ਗਿਆ, ਉਹਨੂੰ ਧੋਣਾ ਪੈਂਦਾ ਜਾਂ ਬਦਲਣਾ ਪੈਂਦਾ ਜਾਂ ਟੁੱਟ ਜਾਂਦਾ ਜਾਂ ਉਹਨੂੰ ਜਾਲ ਦਿੰਨੇ ਆਪਾਂ। ਇਹ ਜਿਹੜਾ ਗਾਤਰਾ ਪਾਉਣਾ ਨਾ ਸੀ, ਐਸਾ ਗਾਤਰਾ ਪਾਈਏ ਵੀ ਅੰਦਰ ਹੀ ਪਾ ਲਈਏ। ਜਿਵੇਂ ਭਗਤ ਰਵਿਦਾਸ ਜੀ ਨੂੰ ਪੰਡਤਾਂ ਨੇ ਕਿਹਾ ਸੀ ਨਾ ਵੀ ਤੁਸੀਂ ਜਨੇਊ ਦਿਖਾਓ, ਅੰਦਰੋਂ ਦਿਖਾਓ ਤੁਹਾਡਾ ਕਿ ਭਗਤ ਰਵਿਦਾਸ ਜੀ ਕਹਿੰਦੇ ਆ ਚੱਕੋ ਆਪਣਾ ਜਨੇਊ, ਇਹਦੀ ਮੈਨੂੰ ਲੋੜ ਨਹੀਂ, ਤੇ ਆਪਣੇ ਮੈਂ ਦਿਲ ਦੇ ਵਿੱਚੋਂ ਰੰਬੀ ਲਿਆਓ ਤੇ ਰੰਬੀ ਦੇ ਨਾਲ ਫਾੜ ਕੇ ਮੈਂ ਆਪਣੇ ਦਿਲ ਦੇ ਵਿੱਚੋਂ ਮੈਂ ਤੁਹਾਨੂੰ ਆਪਣਾ ਜਨੇਊ ਦਿਖਾਉਣਾਗਾ। ਪੰਡਤ ਜੀ ਹੈਰਾਨ ਹੋ ਗਏ। ਇਹ ਉੱਪਰਲੇ ਜਨੇਊਆਂ ਨਾਲ ਕੁਝ ਨਹੀਂ ਬਣਦਾ, ਉੱਪਰੋਂ ਕੁਝ ਪਾਉਣ ਨਾਲ, ਕਕਾਰਾਂ ਦੇ ਨਾਲ ਕੁਝ ਨਹੀਂ ਬਣਦਾ, ਅੰਦਰੋਂ ਪਾਈਏ, ਅੰਦਰੋਂ ਦਿਲ ਨੂੰ ਸਾਫ਼ ਕਰੀਏ, ਸੁੱਧ ਕਰੀਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਅੰਦਰੋਂ ਨਾਮ ਰੂਪੀ ਗਾਤਰਾ ਪਾਈਏ, ਨਾਮ ਰੂਪੀ ਸਾਬਣ ਲਾਗੇ ਸਰੀਰ ਨੂੰ, ਤੇ ਨਾਮ ਦਾ ਹੀ ਕੱਪੜਾ ਹੋਵੇ। ਤੇ ਜਿਵੇਂ ਭਗਤ ਰਵਿਦਾਸ ਜੀ ਨੇ ਆਖਿਆ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਭਗਤ ਰਵਿਦਾਸ ਜੀ ਕਹਿੰਦੇ ਨਾਮ ਤੇਰੋ ਆਰਤੀ, ਭਾਈ ਮੇਰੇ ਵਾਸਤੇ ਤਾਂ ਪ੍ਰਮਾਤਮਾ ਦਾ ਨਾਮ ਹੀ ਆਰਤੀ ਹੈ। ਨਾਮ ਤੇਰੋ ਆਰਤੀ ਮੱਜਨ, ਮੱਜਨ ਹੁੰਦਾ ਇਸ਼ਨਾਨ, ਮੇਰੇ ਵਾਸਤੇ ਇਸ਼ਨਾਨ ਹੀ ਪ੍ਰਮਾਤਮਾ ਦਾ ਨਾਮ ਹੈ। ਮੈਂ ਇਸ਼ਨਾਨ ਪ੍ਰਮਾਤਮਾ ਦੇ ਨਾਮ ਦਾ ਕਰਦਾ, ਪਾਣੀ ਦਾ ਨਹੀਂ ਕਰਦਾ ਮੈਂ। ਹਰ ਕੇ ਨਾਮ ਬਿਨ, ਹਰੀ ਦੇ ਨਾਮ ਤੋਂ ਬਿਨਾ ਝੂਠੇ ਸਗਲ ਪਸਾਰੇ, ਸਭ ਕੁਝ ਝੂਠਾ ਹੈ, ਕੁਝ ਵੀ ਸੁੱਚਾ ਨਹੀਂ ਹੈ। ਜਿਹਵਾ ਜੂਠੀ ਬੋਲਤ ਜੂਠਾ, ਕੰਨ ਨੇਤਰ ਸਭ ਜੂਠੇ, ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਜੂਠੇ। ਕਬੀਰ ਸਾਹਿਬ ਜੀ ਕਹਿੰਦੇ ਸਾਡੀ ਜੀਭ ਵੀ ਜੂਠੀ ਹੈ, ਜਿਹਵਾ ਜੂਠੀ ਬੋਲਤ ਜੂਠਾ, ਬੋਲਦੇ ਵੀ ਜੂਠਾਂਗੇ, ਪਾਣੀ ਜੂਠਾ, ਅੱਗ ਵੀ ਜੂਠੀ ਹੈ, ਤੇ ਫਿਰ ਭਾਈ ਸੁੱਚਾ ਕੀ ਹੈ? ਤੇ ਜਿਹੜੀ ਭੋਜਨ ਬਣਾਉਣੇ ਆਗੇ ਤੇ ਉਹ ਵੀ ਗੁਰੂ ਪਿਆਰਿਓ ਕੜਸੀ ਆ, ਉਹ ਵੀ ਜੂਠੀ ਹੈ। ਭੋਜਨ ਬਣਾਇਆ ਹੋਇਆ ਵੀ ਜੂਠਾ ਹੈ। ਪਹਿਲਾਂ ਵੀ ਸਬਜ਼ੀ ਭਾਜੀ ਜਿਹੜੀ ਆ ਉਹ ਵੀ ਜੂਠੀ ਕੀਤੀ ਹੋਈ ਹੈ ਕੀੜੇ ਮਕੌੜਿਆਂ ਦੀ, ਤੇ ਫਿਰ ਸੁੱਚਾ ਕੀ ਰਹਿ ਗਿਆ? ਫੁੱਲ ਆ ਜਿਹੜੇ ਗੁਰੂ ਸਾਹਿਬ ਨੂੰ ਚੜਾਉਣੇ ਅਸੀਂ, ਉਹ ਪਹਿਲਾਂ ਮੱਖੀਆਂ ਦੇ, ਤਿਤਲੀਆਂ ਦੇ, ਹੋਰ ਤਰ੍ਹਾਂ ਤਰ੍ਹਾਂ ਦੇ ਪੰਛੀਆਂ ਦੇ ਜੂਠੇ ਕੀਤੇ ਹੁੰਦੇ ਆ, ਤੇ ਸੁੱਚਾ ਕੀ ਹੈ? ਕੁਝ ਵੀ ਨਹੀਂ ਹੈ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਨੇ ਵੀ ਕਿਹਾ ਤੇ ਰਵਿਦਾਸ ਜੀ ਨੇ ਵੀ ਕਿਹਾ, ਕਹਿੰਦੇ ਭਾਈ ਸੁੱਚਾ ਤਾਂ ਪ੍ਰਮਾਤਮਾ ਦਾ ਨਾਮ ਹੈ। ਹੁਣ ਇੱਥੇ ਸੁਣ ਵੱਡਾ ਆਖੈ ਸਭ ਕੋਈ, ਇਸ ਗੱਲ ਦਾ ਜਵਾਬ ਮਸਕੀਨ ਸਾਹਿਬ ਜੀ ਨੇ ਕਿਹਾ, ਕਹਿੰਦੇ ਦੁਨੀਆ ਦੇ ਲੋਕ ਇੱਕ ਦੂਜੇ ਤੋਂ ਸੁਣ ਕੇ ਆਖਦੇ ਆ ਕਿ ਵਾਹਿਗੁਰੂ ਵੱਡਾ, ਪਰ ਦੇਖਿਆ ਕਿਸੇ ਨੇ ਨਹੀਂ। ਤੇ ਦੇਖਿਆ ਕਿਵੇਂ ਜਾਵੇਗਾ? ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਚਿੱਤ ਜੋੜਾਂਗੇ, ਅਨੁਭਵ ਦੁਆਰਾ ਦੇਖਿਆ ਜਾਂਦਾ। ਚਿੰਟੀ ਤੇ ਕੁੰਚਰ ਅਸਥੂਲਾ, ਜਿਹੜਾ ਵਾਹਿਗੁਰੂ ਕੀੜੀ ਤੋਂ ਲੈ ਕੇ ਹਾਥੀ ਤੱਕ ਰੱਖਿਆ ਕਰਦਾ, ਉਹ ਵਾਹਿਗੁਰੂ ਨੂੰ ਅਨੁਭਵ ਦੁਆਰਾ ਦੇਖਿਆ ਜਾਂਦਾ। ਚਾਹੇ ਵੱਡਾ ਦੇਖ ਲਈਏ, ਚਾਹੇ ਛੋਟਾ ਦੇਖ ਲਈਏ, ਆਕਾਰ ਵਾਹਿਗੁਰੂ ਦਾ ਵਾਹਿਗੁਰੂ ਸਾਨੂੰ ਜ਼ਰੂਰ ਦਿਖਦਾ ਜਦੋਂ ਅਸੀਂ ਮਨ ਚਿੱਤ ਇਕਾਗਰ ਹੋ ਕਰਕੇ ਪ੍ਰਮਾਤਮਾ ਦੇ ਚਰਨਾਂ ਨਾਲ ਚਿੱਤ ਜੋੜਾਂਗੇ। ਆ ਵਿਕਾਰਾਂ ਨੂੰ, ਇਹ ਵਿਕਾਰ ਹੀ ਨਹੀਂ ਸਾਨੂੰ ਰੱਬ ਦੇ ਚਰਨਾਂ ਨਾਲ ਜੋੜਨ। ਅਸੀਂ ਕਹਿੰਦੇ ਚਿੱਤ ਨਹੀਂ ਲੱਗਦਾ, ਚਿੱਤ ਸਾਡਾ ਭਾਈ ਇਸ ਕਰਕੇ ਨਹੀਂ ਲੱਗਦਾ, ਸਾਡੇ ਅੰਦਰ ਵਿਕਾਰਾਂ ਦਾ ਘਰ ਹੈਗਾ। ਇਹ ਵਿਕਾਰ ਸਾਡੇ ਅੰਦਰੋਂ ਜਿਵੇਂ ਨਿਕਲਣਗੇ ਫੇਰ ਜਾ ਕੇ ਚਿੱਤ ਜੁੜੂਗਾ। ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਬੇਈਮਾਨੀ, ਠੱਗੀ, ਚੋਰੀ, ਝੂਠ, ਇਹ ਸਾਰਾ ਕੁਝ ਤਾਂ ਸਾਨੂੰ ਚੁੰਬੜਿਆ ਬੈਠਾ ਅੰਦਰ ਬੈਠਾ ਸਾਡੇ। ਤੇ ਜਦੋਂ ਇਹਨੂੰ ਕੱਢਾਂਗੇ ਬਾਹਰ, ਫੇਰ ਹੀ ਜਾ ਕੇ ਥਾਲ ਵਿੱਚ ਤਾਂ ਵਸਤੂ ਪਈ ਹੋ। ਥਾਲ ਦੇ ਵਿੱਚ ਵਸਤੂ ਪਾਉਣੀ ਹੈ ਤਾਂ ਉਹ ਵਸਤੂ ਪਹਿਲਾਂ ਵਾਲੀ ਕੱਢਣੀ ਪਵੇਗੀ ਭਾਂਡੇ ਦੇ ਵਿੱਚੋਂ, ਫੇਰ ਦੂਜੀ ਵਸਤੂ ਪਊਗੀ। ਪਰਮਾਤਮਾ ਦਾ ਨਾਮ ਟਿਕਾਉਣਾ ਨਾ, ਮਨ ਚਿੱਤ ਇਕਾਗਰ ਕਰਨਾ, ਤਾਂ ਇਹਨਾਂ ਵਿਕਾਰਾਂ ਨੂੰ ਪਹਿਲਾਂ ਛੱਡਣਾ ਪਊਗਾ, ਇਹਨਾਂ ਨੂੰ ਬਾਹਰ ਕੱਢਣਾ ਪਊ, ਫੇਰ ਗੁਰੂ ਸਾਹਿਬ ਜੀ ਦੀ ਕਿਰਪਾ ਵਰਤੇਗੀ। ਜਦੋਂ ਨਾਮ ਟਿਕ ਗਿਆ, ਰੱਬ ਤੇਰੇ ਸਾਹਮਣੇ ਆ ਕੇ ਖੜ ਜਾਵੇਗਾ। ਭਗਤ ਧੰਨਾ ਜੀ ਜਿਹੜੇ ਸਨ, ਭਗਤ ਧੰਨਾ ਜੀ ਨੇ ਕਿਹੜਾ ਗਾ ਵੀ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਸੀਗਾ? ਭਗਤ ਧੰਨਾ ਜੀ ਨੂੰ ਕੱਖ ਵੀ ਨਹੀਂ ਆਉਂਦਾ, ਬਸ ਇੱਕ ਮਨ ਚਿੱਤ ਇਕਾਗਰ ਹੋ ਕਰਕੇ ਬੈਠੇ ਆ, ਮਨ ਸਾਫ਼ ਹੈਗਾ ਉਹਨਾਂ ਦਾ, ਆ ਵਿਕਾਰ ਕੱਢ ਦਿੱਤੇ ਤੇ ਦਿਲ ਸਾਫ਼ ਹੈਗਾ ਤੇ ਬੈਠੇ। ਅੜਤਾਲੀ ਘੰਟੇ ਜਦੋਂ ਬੈਠੇ ਰਹੇ, ਅੜਤਾਲੀ ਘੰਟਿਆਂ ਬਾਅਦ ਰੱਬ ਨੂੰ ਪ੍ਰਗਟ ਹੋਣਾ ਪਿਆ ਵਾਹਿਗੁਰੂ ਨੂੰ ਵੀ ਇਹਦਾ ਦਿਲ ਸਾਫ਼ ਹੈਗਾ, ਹੁਣ ਇਹਨੂੰ ਦਰਸ਼ਨ ਤਾਂ ਦੇਣੇ ਪੈਣਗੇ। ਇਸ ਕਰਕੇ ਗੁਰੂ ਪਿਆਰੋ, ਭਗਤ ਧੰਨਾ ਜੀ ਵਾਂਗੂ ਅਸੀਂ ਵੀ ਆਪਣੇ ਚਿੱਤ ਨੂੰ ਬਣਾ ਲਈਏ ਤੇ ਗੁਰੂ ਸਾਹਿਬ ਸਾਡੇ ਸਾਹਮਣੇ ਪ੍ਰਤੱਖ ਹੋ ਕੇ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਭਗਤ ਧੰਨਾ ਜੀ ਵਡਭਾਗੇ ਸਨ ਜਿਨ੍ਹਾਂ ਨੇ ਭਾਈ ਪ੍ਰਤੱਖ ਵਾਹਿਗੁਰੂ ਦੇ ਦਰਸ਼ਨ ਕੀਤੇ। ਅਸੀਂ ਵੀ ਪ੍ਰਤੱਖ ਦਰਸ਼ਨ ਕਰ ਸਕਦੇ ਹਾਂ ਵਾਹਿਗੁਰੂ ਦੇ, ਜੇ ਅਸੀਂ ਉਹਨਾਂ ਵਾਂਗੂ ਭਾਈ ਚੱਲਣਾ ਸਿੱਖ ਗਏ। ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ, ਸਾਡਾ ਲੋਕ ਤੇ ਸਾਡਾ ਪਰਲੋਕ ਸਵਾਰਨਗੇ। ਇਹ ਲੋਕ ਸੁਖ ਗਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਸਹਿ ਸੇਤੀ ਮਨ ਵਜੀਆ ਬਾਧਾਈਆ, ਰਾਗ ਰਤਨ ਪਰਵਾਰ ਪਈਆ। ਸ਼ਬਦ ਗਾਵਣ ਆਈਆ, ਸਾਧੂ ਤਾਂ ਗਾਵ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ। ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ, ਤੂੰ ਦਾਰੂ ਵਰਨਾਲੇ। ਹਰਣਾ ਰਾਤ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰੂ ਕਰ ਤੇਰਾ ਕਾਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕੋ ਮਨ ਵਿਸਾਰੀ। ਕਹੈ ਨਾਨਕ ਮਨ ਮੇਰੀ ਸਦਾ ਰੂ ਹਰਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ ਕਰਤਾ ਤੇਰਾ। ਸਭ ਕੁਛ ਦੇ ਸੋ ਪਾਵੇ। ਸਦਾ ਸੁਸਾਲਾ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕਾ ਮਨ ਵਸਿਆ। ਬਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੁ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ। ਕਰ ਸਾਂਤ ਸੁਖ ਨਾਲ।